ਤਕਰੀਬਨ ਨੈਸ਼ਨਲ ਅਪੀਲ ਕੋਰਟ ਲੱਗੀ ਹੋਈ ਹੈ ਜਿਸ ਦੇ ਵਿੱਚ ਅਸੀਂ ਕੁੱਲ 15 ਬੈਂਚ ਡਿਊਸ਼ਲ ਕੋਰਟ ਦੇ ਵਿੱਚ ਕੌਂਸਲਟ ਕੀਤੇ ਹਨ 9 ਬੈਂਚ ਹੈੱਡਕੁਆਰਟਰ ਤੇ ਤੇ 2-2 ਬੈਂਚ ਹਰ ਸਬ ਡਿਵੀਜ਼ਨ ਤੇ ਸੁਭਾ ਮੁਕੇਰੀਆਂ ਗੜਸ਼ੰਕਾ ਇਸ ਤੋਂ ਇਲਾਵਾ ਰੈਵਨਿਊ ਕੋਰਟਸ ਵੀ ਬੈਂਚ ਲਗਾ ਕੇ ਜਿਹੜਾ ਮੁਕਦਮੇ ਦੀ ਸੁਣਵਾਈ ਕਰ ਰਹੀਆਂ ਹਨ ਤੇ ਸਾਡੇ ਤਕਰੀਬਨ 25000 ਦੇ ਕਰੀਬ ਕੇਸ ਅਸੀਂ ਸੁਣਵਾਈ ਲਈ ਅੱਜ ਰੱਖੇ ਹਨ ਤੇ ਸਾਨੂੰ ਉਮੀਦ ਹੈ ਕਿ 20000 ਦੇ ਕਰੀਬ ਜਿਹੜੇ ਕੇਸ ਹੈ ਇਹ ਅੱਜ ਸੈਟਲ ਹੋ ਜਾਣਗੇ ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਪਹਿਲਾਂ ਹੀ ਅਸੀਂ ਪ੍ਰੀ ਲੋਕ ਅਦਾਲਤ ਲਗਾ ਕੇ ਲੋਕਾਂ ਦੀ ਸੁਰੱਖ ਸਵੈ ਕਰਾਈ ਹੋਈ ਹੈ ਤੇ ਬਾਕੀ ਕੁਝ ਅੱਜ ਕਾਰਵਾਈ ਚੱਲ ਰਹੀ ਹੈ ਇਸ ਲੋਕ ਅਦਾਲਤ ਦੇ ਵਿੱਚ ਲੋਕਾਂ ਦੇ ਬਹੁਤ ਸਾਲਾਂ ਤੋਂ 15 15 20 20 ਸਾਲ ਤੋਂ ਜਿਹੜੇ ਚੱਲਦੇ ਝਗੜੇ ਹਨ ਉਹ ਆਪਸੀ ਰਜਮੰਦੀ ਨਾਲ ਸੈਟਲ ਹੋ ਗਏ ਹਨ ਇੱਕ ਸਪੈਸਿਫਿਕ ਪ੍ਰੋਬਲਮ ਇਸ ਦਾ ਕਿ ਸੀਗਾ ਜਿਸ ਦੇ ਵਿੱਚ ਇਕਰਾਰਨਾਮਾ 2008 ਦਾ ਸੀ ਪਹਿਲਾਂ ਤਾਂ ਟ੍ਰਾਇਲ ਕੋਰਟ ਤੋਂ ਫੈਸਲਾ ਹੋਇਆ ਫਿਰ ਸੈਸ਼ਨ ਕੋਰਟ ਤੋਂ ਫੈਸਲਾ ਹੋਇਆ ਡਿਸਟ੍ਰਿਕਟ ਕੋਰਟ ਤੋਂ ਫਿਰ ਹਾਈ ਕੋਰਟ ਤੋਂ ਰਿਮਾਂਡ ਹੋ ਕੇ ਸਾਡੇ ਕੋਲ ਵਾਪਸ ਆਇਆ ਸੀ ਉਹਦਾ ਅੱਜ ਅਸੀਂ ਇੱਥੇ ਸਮਝੌਤਾ ਕਰਾ ਦਿੱਤਾ ਇਸ ਤਰ੍ਹਾਂ ਬਹੁਤ ਸਾਰੇ ਮੁਕੱਦਮੇ ਹਨ ਜਿਨ੍ਹਾਂ ਦੇ ਵਿੱਚ ਲੋਕ ਬਹੁਤ ਧੀਰ ਤੋਂ ਲੜ ਰਹੇ ਸੀ ਤੇ ਉਹਨਾਂ ਦੇ ਸਮਝੌਤੇ ਹੋ ਗਏ ਹਨ ਤੇ ਉਹ ਖੁਸ਼ੀ ਨਾਲ ਆਪਣਾ ਜਿਹੜਾ ਝਗੜਾ ਖਤਮ ਕਰਕੇ ਜਾ ਰਹੇ ਹਨ ਤੇ ਪ੍ਰੀ ਲਿਟਿਗੇਟਿਵ ਸਟੇਜ ਤੇ ਜਿਹੜੇ ਕੀ ਹਲੇ ਮੁਕਦਮੇ ਅਦਾਲਤ ਵਿੱਚ ਨਹੀਂ ਆਏ ਉਹ ਵੀ ਲੋਕਾਂ ਨੇ ਦਰਖਾਸਤਾਂ ਦਿੱਤੀਆਂ ਤੇ ਉਹ ਮੁਕਦਮੇ ਵੀ ਅੱਜ ਅਸੀਂ ਸੈਟਲ ਕੀਤੇ ਹਨ ਜਿਨ੍ਹਾਂ ਦੇ ਵਿੱਚ ਬੈਂਕਾਂ ਦੇ ਕੇਸ ਵੀ ਹਨ ਅਤੇ ਕੁਝ ਪ੍ਰਾਈਵੇਟ ਪਾਰਟੀਆਂ ਨੇ ਵੀ ਪ੍ਰੀ ਲਿਟਿਗੇਟਿਵ ਸਟੇਜ ਤੇ ਸਾਡੇ ਕੋਲੇ ਪਹੁੰਚ ਕੀਤੀ ਹੈ ਕਿ ਅਸੀਂ ਦੂਜੀ ਪਾਰਟੀ ਨੂੰ ਬੁਲਾ ਕੇ ਉਹਨਾਂ ਦਾ ਸਮਝੌਤਾ ਕਰਵਾਇਆ ਹੈ ਤੇ ਇਸ ਦੇ ਨਾਲ ਹੀ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਵੀ ਬੇਨਤੀ ਕਰਦਾ ਹਾਂ ਉਹਨਾਂ ਦੇ ਧਿਆਨ ਜਿ ਲਿਆਂਦਾ ਹਾਂ ਕੀ ਪਲਸਾਂ ਦੀ ਐਗਜ਼ੀਕਟਿਵ ਚੇਅਰਮੈਨ ਓਨਰੇਬਲ ਜਸਟਿਸ ਅਰਸ਼ਣਕੌਰ ਮਿਸ਼ਰਾ ਜੀ ਬਿਆ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਲੀਗਲ ਸੌਸੀ ਅਥਾਰਟੀ ਹੁਸ਼ਿਆਰਪੁਰਵੀ ਜਿਹੜੇ ਫਲੱਡ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਦੀ ਮਦਦ ਕਰਨ ਲਈ ਹਰਵਲੇ ਤਿਆਰ ਹੈ ਮੈਂ ਅਪੀਲ ਕਰਦਾ ਕਿ ਜਿਨ੍ਹਾਂ ਲੋਕਾਂ ਨੂੰ ਜੇ ਕੋਈ ਮਦਦ ਚਾਹੀਦੀ ਹੈ ਤਾਂ ਉਹ ਨਾਲਸਾ ਦੀ ਜਿਹੜੀ ਫੋਨ ਨੰਬਰ ਹੈ 15 100 ਤੇ ਕੰਟੈਕਟ ਕਰ ਸਕਦੇ ਹਨ ਜਾਂ ਉਹ ਸਾਡੇ ਸੈਕਟਰੀ ਡਿਸਟ੍ਰਿਕਟ ਲੀਗਲ ਅਥਾਰਟੀ ਦੇ ਦਫ਼ਤਰ ਦੇ ਵਿੱਚ ਪਹੁੰਚ ਕਰ ਸਕਦੇ ਹਨ ਜਾਂ ਮੇਰੇ ਦਫ਼ਤਰ ਚ ਆ ਕੇ ਉਹ ਦੱਸ ਸਕਦੇ ਹਨ ਤੇ ਜੋ ਮਦਦ ਉਹਨਾਂ ਨੂੰ ਚਾਹੀਦੀ ਹੋਏਗੀ ਉਹ ਅਸੀਂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਥੈਂਕ ਯੂ